ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤਾਂ ਸਵੇਰੇ ਸਵੇਰੇ ਉੱਠ ਕੇ ਆਪਾਂ ਰੱਖ ਦਈਦਾ ਜੀ ਦਲੀਆ ਰਿੱਝਣ ਵਾਸਤੇ ਪਸ਼ੂਆਂ ਲਈ, ਤੇ ਜਦੋਂ ਦਲੀਆ ਰਿੱਝ ਜਵੇ ਤੇ ਚੁੱਲ੍ਹੇ ਵਿੱਚ ਅੱਗ ਕਾਫੀ ਸੀ, ਕੋਲੇ ਵੀ ਸੀ, ਤਾਂ ਮੈਂ ਸਵੇਰੇ ਟਾਈਮ ਨਾਲ ਹੀ ਇਹਦੇ ਉੱਤੇ ਰੱਖ ਦਿੱਤੀ ਸੀ ਮੂੰਗੀ ਮੋਠਾਂ ਦੀ, ਸਾਬਤ ਮੂੰਗੀ ਮੋਠਾਂ ਦੀ ਦਾਲ, ਤੇ ਉਹ ਵੀ ਤਕਰੀਬਨ ਬਣਿਆ ਵਰਗੀ ਆ। ਤੇ ਦਲੀਆ ਹੋ ਗਿਆ ਸੀ ਠੰਡਾ, ਤੇ ਹੁਣ ਇਹ ਮੈਂ ਪਾ ਦੂੰਗੀ ਜੀ ਇਹੋ ਪਸ਼ੂਆਂ ਵਾਲੀ ਬਾਲਟੀ ਦੇ ਵਿੱਚ। ਤੇ ਦਾਲ ਜੀ ਆਪਾਂ ਜਦੋਂ ਹੁਣ ਧਾਰ ਕੱਢ ਕੇ ਵਾਪਸ ਆਵਾਂਗੇ, ਫਿਰ ਲਾਵਾਂਗੇ ਦਾਲ ਨੂੰ ਤੜਕਾ। ਜਦ ਤੱਕ ਉਹਨੂੰ ਕੀ ਕਹੀਦਾ ਦਾਲ 'ਚ ਜਿਹੜੀ ਮਾੜੀ ਮੋਟੀ ਕਸਰ ਆ ਉਹ ਵੀ ਉਹਨੂੰ ਕੀ ਕਹੀਦਾ ਹੋ ਜੂਗੀ, ਬਣ ਜੂਗੀ ਦਾਲ। ਤਾਂ ਸੋ ਇੱਥੇ ਜੀ ਮੈਂ ਪਾ ਦਿੱਤਾ ਦਲੀਆ ਇਸ ਬਾਲਟੀ ਦੇ ਵਿੱਚ। ਤੇ ਇੱਦਾਂ ਦੇ ਕੰਮ ਜੀ ਆਪਾਂ ਕਰਦੇ ਕਰਦੇ ਹੀ ਰਹੀਦਾ, ਇੱਕ ਤਾਂ ਬੰਦਾ ਹੈਲਦੀ ਰਹਿੰਦਾ ਤੇ ਦੂਜਾ ਉਹਨੂੰ ਕੀ ਕਹੀਦਾ, ਹੁਣ ਇੱਦਾਂ ਦੇ ਕੰਮ ਕਰਾਂਗੇ ਤੇ ਗਾਂਹ ਦੀ ਗਾਂਹ ਪਸ਼ੂ ਵਧਣਗੇ ਤਾਂ ਫੇਰ ਹੀ ਉਹਨੂੰ ਕੀ ਕਹੀਦਾ ਕੰਮ ਸੂਤ ਆਉਣਾ। ਜੇ ਸੋਚੀ ਜਾਵਾਂਗੇ ਨਹੀਂ ਨਹੀਂ ਇਹ ਕੰਮ ਕੋਈ ਕਰ ਲਵੇ ਜਾਂ ਇਹਨਾਂ ਕੰਮਾਂ ਵਾਸਤੇ ਆਪਾਂ ਕੋਈ ਹੈਲਪਰ ਰੱਖ ਲਈਏ, ਤਾਂ ਨਹੀਂ ਜੀ, ਇਹ ਆਪ ਹੀ ਕਰਨੇ ਪੈਣੇ ਆ। ਤੇ ਇੱਥੇ ਜੀ ਆਹ ਸ਼ੀਟ ਅਸੀਂ ਲਾਈ ਆ ਧੁੱਪ ਤੋਂ, ਇਹਨੂੰ ਹੁਣ ਆਪਾਂ ਦਿੰਦੇ ਚੱਕ, ਕਿਉਂਕਿ ਟਾਈਮ ਹੋ ਚੁੱਕਾ ਸੀ ਢਾਈ ਵਜੇ ਦਾ। ਪਹਿਲਾਂ ਮੈਂ ਦਲੀਆ ਪਾ ਦਿੱਤਾ ਵਿੱਚ ਤੇ ਉਹ ਦੇਖ ਲਿਆ। ਹੁਣ ਮੈਂ ਜੀ ਉਹ ਮੈਂ ਵੀਡੀਓ ਨਹੀਂ ਬਣਾਈ, ਤੇ ਸਵੇਰੇ ਮੈਂ ਸਾਫ਼ ਕੀਤੀ ਸੀ ਸਾਰੀ ਫਰਿੱਜ, ਰੈਫਰੀਜਰੇਟਰ, ਸਾਰੀ ਕਲੀਨਿੰਗ ਕੀਤੀ ਸੀ ਮੈਂ ਫਰੀਜ਼ਰ ਦੀ। ਤੇ ਕਿਉਂਕਿ ਸਾਰਾ ਸਿਆਲ ਮੈਂ ਤਕਰੀਬਨ ਫਰਿੱਜ ਜਿਹੜੀ ਉਹ ਬੰਦ ਰੱਖਦੀ ਹਾਂ। ਹੁਣ ਮੌਸਮ ਥੋੜ੍ਹਾ ਚੇਂਜ ਹੋਣ ਲੱਗ ਪਿਆ, ਸੋ ਅੱਜ ਆਪਾਂ ਨੇ ਵਿੱਚੋਂ ਵੀ ਉਹਦਾ ਕਲੀਨਿੰਗ ਮੈਂ ਕਰਦੀ ਰਹੀ ਹਾਂ ਪਹਿਲਾਂ ਵੀ, ਕਿਉਂਕਿ ਉੱਲੀ ਲੱਗ ਜਾਂਦੀ ਹੈ ਨਾ ਬੰਦ ਨੂੰ, ਤੇ ਕਰਦੇ ਰਹੀਦਾ ਕਲੀਨਿੰਗ, ਬਟ ਅੱਜ ਹੋਰ ਵੀ ਚੰਗੀ ਤਰ੍ਹਾਂ ਕਲੀਨਿੰਗ ਕਰਕੇ ਤੇ ਇਹਨੂੰ ਫਰਿੱਜ ਨੂੰ ਆਪਾਂ ਕਰਾਂਗੇ ਚਾਲੂ, ਕਿਉਂਕਿ ਹੁਣ ਰੱਖਣਾ ਪਿਆ ਕਰਨਾ ਇਹਦੇ ਵਿੱਚ ਸਮਾਨ। ਤੇ ਫਰਿੱਜ ਦੇਖ ਲਓ, ਇਸ ਵਾਰ ਮੈਂ ਸਿਆਲਾਂ ਵਿੱਚ ਚਲਾਈ ਨਹੀਂ ਤਾਂ ਸਾਡਾ ਬਿੱਲ ਤਕਰੀਬਨ ਜ਼ੀਰੋ ਆਇਆ। ਜਿਹੜੇ ਦੋ ਬਿੱਲ ਆਏ ਉਹ ਜ਼ੀਰੋ ਆਏ, ਮਾਈਨਸ ਵਿੱਚ ਗਏ, ਕਿਉਂਕਿ ਜਦੋਂ ਫਰਿੱਜ ਵੀ ਚੱਲਦੀ ਆ ਤੇ ਫਰਿੱਜ ਵੀ ਮੈਂ ਬੰਦ ਰੱਖੀ ਤੇ ਤਕਰੀਬਨ ਪਾਣੀ ਵੀ ਬਾਥ ਲੈਣ ਵਾਸਤੇ ਸਾਰਿਆਂ ਦੇ ਤਕਰੀਬਨ ਮੈਂ ਚੁੱਲ੍ਹੇ 'ਤੇ ਗਰਮ ਕਰਦੀ ਰਹੀ, ਜਿਹਦਾ ਕਰਕੇ ਬਿੱਲ ਜਿਹੜਾ ਉਹ ਜ਼ੀਰੋ ਹੀ ਆਏ। ਤੇ ਹੁਣ ਉਹਨੂੰ ਕੀ ਕਹੀਦਾ ਆਪਾਂ ਫਰੀਜ਼ਰ ਕਰ ਲੈਣਾ ਚਾਲੂ, ਕਿਉਂਕਿ ਗੀਜ਼ਰ ਤਾਂ ਹੋ ਗਏ ਆ ਬੰਦ, ਤੇ ਹੁਣ ਉਹ ਗੀਜ਼ਰ ਦੀ ਹੁਣ ਮੈਂ ਚੁੱਲ੍ਹੇ 'ਤੇ ਪਾਣੀ ਨਹੀਂ ਸੀ ਗਰਮ ਕਰਦੀ ਆ, ਥੋੜ੍ਹਾ ਟਾਈਮ ਹੋ ਗਿਆ, ਕਿਉਂਕਿ ਗੀਜ਼ਰ ਚਲਾ ਲਈਦਾ ਸੀ ਤੇ ਉਹ ਥੋੜ੍ਹਾ ਕੁ ਟਾਈਮ ਚਲਾਈਦਾ ਸੀਗਾ ਅਤੇ ਨੋਰਮਲ ਜਿਹੇ ਪਾਣੀ ਨਾਲ ਉਹਨੂੰ ਕੀ ਕਹੀਦਾ ਬਾਥ ਲੈ ਹੋ ਜਾਂਦੀ ਸੀਗੀ। ਤੇ ਹੁਣ ਆਪਾਂ ਉਹ ਵੀ ਨਹੀਂ ਚਲਾਇਆ ਕਰਨਾ ਗੀਜ਼ਰ, ਤਾਂ ਸੋ ਇਸ ਕਰਕੇ ਆਪਾਂ ਫਰੀ ਰੈਫਰੀਜਰੇਟਰ ਜਿਹੜੀ ਆਪਣੀ ਫਰਿੱਜ ਆ ਉਹ ਕਰ ਦਿੱਤੀ ਆ ਚਾਲੂ, ਚੰਗੀ ਤਰ੍ਹਾਂ ਇਹਦੀ ਕਲੀਨਿੰਗ ਕਰਕੇ। ਮੈਂ ਇੱਦਾਂ ਦੇ ਕੰਮਾਂ ਨੂੰ ਬਹੁਤ ਧਿਆਨ ਦਿੰਦੀ ਹਾਂ ਕਿ ਬੱਚਤ ਹੋਵੇ, ਖਾਸ ਕਰ ਬਿੱਲ ਦੀ ਬੱਚਤ, ਕਿਉਂਕਿ ਮਨਵੀਰ ਦੇ ਡੈਡੀ ਵੀ ਬਾਹਰੋਂ ਆਏ ਕਰਕੇ ਸਾਡਾ ਕਾਫੀ ਖਰਚਾ ਹੋ ਗਿਆ, ਕੁਛ ਉਹਨਾਂ ਦੇ ਟਰੀਟਮੈਂਟ 'ਤੇ ਵੀ ਹੋਇਆ, ਟਰੀਟਮੈਂਟ 'ਤੇ ਵੀ ਕੁਛ ਕੀ ਬਹੁਤ ਖਰਚਾ ਹੋ ਗਿਆ ਉਹਨਾਂ ਦੇ ਟਰੀਟਮੈਂਟ 'ਤੇ ਵੀ। ਤਾਂ ਸੋ ਇਸ ਕਰਕੇ ਘਰ ਦੇ ਖਰਚੇ ਥੋੜ੍ਹੇ ਬੈਲੈਂਸ ਕਰਕੇ ਹੀ ਚੱਲਣੇ ਪੈਂਦੇ ਆ। ਜੇ ਇਹਨਾਂ ਚੀਜ਼ਾਂ ਦੀ ਬੱਚਤ ਨਾ ਕਰਾਂਗੇ ਤਾਂ ਫਿਰ ਤਾਂ ਸਾਰਾ ਕੁਛ ਤੁਹਾਨੂੰ ਪਤਾ ਹੀ ਹੈ ਵੀ ਖਰਚੇ ਪੂਰੇ ਕਰਨੇ ਬਹੁਤ ਔਖੇ ਹੋ ਜਾਂਦੇ। ਤਾਂ ਬਿੱਲ ਦੇ ਖਰਚੇ ਬਚ ਜਾਣ ਤਾਂ ਹੋਰ ਕਈ ਖਰਚੇ ਜਿਹੜੇ ਇਹ 'ਚੋਂ ਨਿਕਲ ਆਉਂਦੇ ਆ। ਤਾਂ ਸੋ ਇਸ ਕਰਕੇ ਆਪਾਂ ਪੂਰਾ ਧਿਆਨ ਦਿੱਤਾ ਕਿ ਜਿਹੜਾ ਬਿੱਲ ਆ ਉਹ ਜ਼ੀਰੋ ਹੀ ਆਵੇ। ਉਮੀਦ ਤਾਂ ਬਹੁਤ ਹੈ ਜਿਹੜਾ ਹੁਣ ਵੀ ਬਿੱਲ ਆਊਗਾ ਉਹ ਜ਼ੀਰੋ ਹੀ ਆਊਗਾ, ਕਿਉਂਕਿ ਬਹੁਤ ਇੱਦਾਂ ਦਾ ਧਿਆਨ ਦੇਈਦਾ। ਤਾਂ ਇੱਥੇ ਮੈਂ ਸ਼ੀਸ਼ੇ ਜਿਹੜੇ ਸੀਗੇ ਫਰਿੱਜ ਦੇ, ਇਹਨਾਂ ਦੀਆਂ ਬੈਲਟਾਂ ਲਾ ਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ, ਮਤਲਬ ਕਿ ਜਿਹੜੀ ਰਬੜ ਆ, ਬੈਲਟ ਕਹੀ ਜਾਨੀ, ਜਿਹੜੀ ਰਬੜ ਆ ਨਾ ਸ਼ੀਸ਼ਿਆਂ ਦੀ, ਇਹਨੂੰ ਵੀ ਮੈਂ ਉੱਤੋਂ ਉਤਾਰ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਧੋਤਾ ਸੀ। ਤੇ ਹੁਣ ਇਹ ਬੈਲਟਾਂ ਚੜ੍ਹਾ ਕੇ ਅਤੇ ਇਹਨਾਂ ਦੇ ਉਹ ਕੋਰਨਰ ਜਿਹੇ ਆ ਜਿਹੜੇ ਉਹ ਲਾ ਕੇ ਅਤੇ ਫਿਰ ਮੈਂ ਇਹਨਾਂ ਨੂੰ ਇਹਦੇ ਵਿੱਚ ਲਾ ਦੂੰਗੀ। ਅਤੇ ਅਤੇ ਹਜੇ ਤਾਂ ਉਹਨੂੰ ਕੀ ਕਹੀਦਾ ਨੀਚੇ ਵਾਲਾ ਉਹਨੂੰ ਕੀ ਕਹੀਦਾ ਯੂਜ਼ ਹੁੰਦਾ ਪੋਰਸ਼ਨ ਇਹਦਾ ਰੈਫਰੀਜਰੇਟਰ ਦਾ, ਉੱਪਰਲਾ ਜਿਹੜਾ ਉਹ ਤਾਂ ਨਹੀਂ ਇੰਨਾ ਯੂਜ਼ ਹੁੰਦਾ। ਇਸ ਕਰਕੇ ਆਪਾਂ ਬਹੁਤ ਘੱਟ 'ਤੇ ਜਿਹੜੀ ਉਹ ਫਰਿੱਜ ਜਿਹੜੀ ਆ ਉਹ ਚਲਾਈ ਹੋਈ ਹੈ। ਅਤੇ ਇਹ ਜੀ ਆਪਾਂ ਹੁਣ ਟਕਾ ਦਾਂਗੇ ਇਹਦੇ ਵਿੱਚ ਸਮਾਨ। ਇਹ ਫਰੂਟ ਪਹਿਲਾਂ ਮੈਂ ਉਹਦੇ ਵਿੱਚ ਰੱਖਿਆ ਸੀ, ਇਹ ਰੱਖ ਦਿੱਤਾ। ਅਤੇ ਹੁਣ ਜਿਹੜਾ ਹੋਰ ਥੋੜ੍ਹਾ ਬਹੁਤਾ ਸਮਾਨ, ਹਜੇ ਇੰਨਾ ਸਮਾਨ ਨਹੀਂ ਸਾਡਾ ਫਰਿੱਜ 'ਚ ਰੱਖਣ ਨੂੰ, ਥੋੜ੍ਹਾ ਬਹੁਤਾ ਹੀ ਆ। ਅਤੇ ਜਿਹੜਾ ਥੋੜ੍ਹਾ ਬਹੁਤਾ ਹੈਗਾ ਵਾ ਉਹ ਵੀ ਮੈਂ ਜਿਹੜਾ ਉਹ ਫਰਿੱਜ ਵਿੱਚ ਰੱਖ ਦੂੰਗੀ। ਅਤੇ ਇਹ ਉਹਨੂੰ ਕੀ ਕਹੀਦਾ, ਇਹ ਜੀ ਬਰਫ਼ ਵਾਲੇ ਆ ਜਿਹਦੇ ਵਿੱਚ ਆਈਸ ਕਿਊਬਸ ਜਿਹੜੇ ਆ ਉਹ ਬਣਦੇ ਆ। ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋਤਾ ਤਾਂ ਮੈਂ ਚੰਗੀ ਤਰ੍ਹਾਂ ਸੀ, ਵਿੱਚ ਮੈਨੂੰ ਥੋੜ੍ਹਾ ਬਹੁਤਾ ਇਹਦੇ ਕੁਛ ਲੱਗਾ ਲੱਗਦਾ ਸੀ, ਸੋ ਆਪਾਂ ਉਹ ਵੀ ਕਰ ਲਿਆ ਸਾਫ਼ ਅਤੇ ਇਹਨੂੰ ਵੀ ਰੱਖ ਦਾਂਗੇ ਇਹਦੇ ਵਿੱਚ। ਅਤੇ ਚਲੋ ਜੀ, ਫਰਿੱਜ ਆਪਣੀ ਹੋ ਗਈ ਹੈ ਚੰਗੀ ਤਰ੍ਹਾਂ ਕਲੀਨ ਅਤੇ ਸੈੱਟ ਵੈਟ। ਅਤੇ ਹੁਣ ਜੀ ਵਾਰੀ ਕਲੀਨਿੰਗ ਕਰਨ ਦੀ ਪੱਗੂ ਦੀ। ਜਦੋਂ ਮੇਰੇ ਕੋਲ ਫ੍ਰੀ ਟਾਈਮ ਹੁੰਦਾ ਮੈਂ ਸਾਰੇ ਇਹੋ ਹੀ ਕੰਮ ਕਰਦੀ ਹਾਂ। ਇਹ ਨਹੀਂ ਵੀ ਮੈਂ ਸੌਂਦੀ ਨਹੀਂ, ਇੱਕ ਘੰਟਾ ਤਕਰੀਬਨ, ਇੱਕ ਹੱਦ ਦੋ ਘੰਟੇ ਵੀ ਜਿਹੜਾ ਆਪਾਂ ਸਾਰੇ ਕੰਮ ਕਰ ਕਰ ਕੇ ਸੌ ਵੀ ਲਈਦਾ। ਅਤੇ ਸੌਣ ਤੋਂ ਬਾਅਦ ਵਿੱਚ ਦੁਪਹਿਰ ਨੂੰ ਮਤਲਬ ਕਿ ਸੌਂ ਜਾਈਦਾ, ਉਸ ਤੋਂ ਬਾਅਦ ਵਿੱਚ ਆ ਇਹ ਵਾਲੇ ਮੇਰੇ ਕੰਮ, ਕਿਉਂਕਿ ਇਸ ਕੁ ਟਾਈਮ 'ਤੇ ਚਾਹ ਦਾ ਟਾਈਮ ਹੁੰਦਾ, ਫਿਰ ਚਾਹ ਮਨੀ ਦੀ ਦਾਦੀ ਬਣਾਉਂਦੀ ਹੁੰਦੀ ਆ। ਅਤੇ ਮੈਂ ਤਕਰੀਬਨ ਇਹ ਦਲੀਆ ਵਗੈਰਾ, ਸਬਜ਼ੀ ਵਗੈਰਾ, ਜਿਹੜੇ ਇੱਦਾਂ ਦੇ ਕੰਮ ਆ ਅਤੇ ਪਗੀ ਨੂੰ ਸਾਫ਼ ਕਰਨਾ ਇਹ ਮੈਂ ਕਰ ਲੈਂਦੀ ਹਾਂ, ਮਤਲਬ ਕਿ ਹੈਂਡ ਵਾਸ਼ ਕਰਦੀ ਹਾਂ, ਮਤਲਬ ਕਿ ਪਗੀ ਨੂੰ ਸਾਫ਼ ਕਰਕੇ ਫਿਰ ਚੰਗੀ ਤਰ੍ਹਾਂ ਮੈਂ ਆਪਣੇ ਡਿਟੋਲ ਨਾਲ ਹੈਂਡ ਵਾਸ਼ ਕਰੂੰਗੀ ਤਾਂ ਫਿਰ ਬਾਕੀ ਕੰਮ ਕਰੂੰਗੀ। ਅਤੇ ਇਹ ਜੀ ਆ ਗਏ ਸੀ ਅਸੀਂ ਆਪਣੀ ਖੂਹ 'ਤੇ ਸਮਾਧੀ, ਅਤੇ ਇੱਥੇ ਵੀ ਆਉਂਦਿਆਂ ਨੂੰ ਆਪਾਂ ਨਾਲ welcome ਕਰਨ ਨੂੰ ਹੁੰਦਾ ਵਾ ਟਾਈਗਰ ਅਤੇ ਸਵੀਟੀ। ਸਵੀਟੀ ਕਿੱਦਾਂ ਵਾਈਬ੍ਰੇਸ਼ਨ 'ਤੇ ਜਿੱਦਾਂ ਲੱਗੀ ਹੁੰਦੀ ਨਾ, ਇੱਦਾਂ ਹਿੱਲਦੀ ਰਹਿੰਦੀ ਆ। ਸਾਨੂੰ ਦੇਖ ਕੇ ਇਹਨੂੰ ਚਾਅ ਚੜ੍ਹ ਜਾਂਦਾ ਵੀ ਆ ਗਏ ਆ, ਕਿਉਂਕਿ ਇਹਨੂੰ ਪਤਾ ਹੁੰਦਾ ਵੀ ਮੇਰੇ ਲਈ ਕੁਛ ਨਾ ਕੁਛ ਖਾਣ ਨੂੰ ਲੈ ਕੇ ਆਏ ਹੋਊਗੇ। ਅਤੇ ਅੱਜ ਤਾਂ ਬਹੁਤ ਹੀ ਜ਼ਿਆਦਾ ਇੱਦਾਂ ਕਰ ਰਹੀ ਸੀ, ਸ਼ਾਇਦ ਭੁੱਖੀ ਸੀ। ਮੈਂ ਕਿਹਾ ਕੋਈ ਨਾ ਧਾਰ ਕੱਢਦੇ ਹਾਂ, ਫਿਰ ਤੁਹਾਨੂੰ ਦੁੱਧ ਪਾਉਂਦੇ ਹਾਂ। ਅਤੇ ਇਹਨਾਂ ਨੂੰ ਦੁੱਧ ਦਾ ਵੀ ਨਹੀਂ ਇੰਨਾ ਹੁੰਦਾ ਪੀਣ ਨੂੰ, ਵੀ ਆਪਣੇ ਇੱਥੇ ਜਗ੍ਹਾ ਵਾ ਨਾ, ਪ੍ਰਸ਼ਾਦ ਜਿਹੜਾ ਆਪਣੇ ਰੱਖਿਆ ਹੁੰਦਾ, ਜ਼ਿਆਦਾ ਇਹਨਾਂ ਨੂੰ ਉਹ ਮਿੱਠੇ ਦਾ ਹੁੰਦਾ, ਪਰ ਮਿੱਠਾ ਇਹਨਾਂ ਨੂੰ ਆਪਾਂ ਆਪ ਨਹੀਂ ਪਾਈਦਾ ਵੀ ਨਹੀਂ ਤਾਂ ਇਹਨਾਂ ਦੇ ਉਹ ਇਚਿੰਗ ਹੋਣ ਲੱਗ ਪੈਣੀ, ਖੁਰਕ ਪੈ ਜਾਣੀ, ਤਾਂ ਫਿਰ ਇਹਨਾਂ ਨੂੰ ਤਕਲੀਫ ਹੋਊਗੀ। ਸੋ ਆਪਾਂ ਦੁੱਧ ਜਿਹੜਾ ਉਹ ਇਹਨਾਂ ਨੂੰ ਪਾ ਦਈਦਾ ਅਤੇ ਕਈ ਵਾਰੀ ਇਹਨਾਂ ਲਈ ਰੋਟੀ ਲੈ ਆਈ ਦੀ ਆ।
ਅਤੇ ਹੁਣ ਜਿੱਦਣ ਮਨਵੀਰ ਨਾਲ ਜਾਊਂਗੀ, ਇਹਨਾਂ ਲਈ ਪੈਡੀਗਰੀ ਲੈ ਕੇ ਆਊਂਗੀ, ਸੋਲਿਡ ਜਿਹੜੀ ਪੈਡੀਗਰੀ ਹੁੰਦੀ ਆ, ਤਾਂ ਉਹ ਇਹਨੂੰ ਦਿਆ ਕਰਾਂਗੇ ਦੋਨਾਂ ਨੂੰ ਇਹਨਾਂ ਨੂੰ। ਅਤੇ ਇੱਥੇ ਜੀ ਮਨੀ ਨੇ ਬਲੈਕ ਕਲਰ ਦੀ ਜਿਹੜੀ ਕਾਲੀ ਫਰਨੈਲ ਆ, ਮੈਂ ਕਿਹਾ ਉਹ ਲੈ ਕੇ ਆ ਅਤੇ ਉਹ ਛਿੜਕ ਪਸ਼ੂਆਂ 'ਤੇ, ਫਿਰ ਜਿਹੜੀਆਂ ਮੱਖੀਆਂ ਆਉਣੋਂ ਹਟਣੀਆਂ। ਇਹ ਦੋਨੇ ਸਾਡੇ ਵੱਲ ਕਿੰਨੇ ਧਿਆਨ ਨਾਲ ਦੇਖਣ ਦੇ ਆ ਵੀ ਇਹ ਕੀ ਕਰਦੇ ਆ, ਮਤਲਬ ਕਿ ਐਨ ਝੋਕ ਲਾ ਕੇ ਸਾਡੇ ਵੱਲ ਦੇਖਦੇ ਰਹਿੰਦੇ ਵੀ ਇਹ ਕੀ ਕਰਦੇ ਆ। ਅਤੇ ਇੱਥੇ ਜੀ ਆਪਾਂ ਫਰਨੈਲ ਪਾਣੀ ਵਿੱਚ ਪਾ ਕੇ ਕਰ ਲਿਆ ਕਰ ਲਿਆ ਸੀ ਉਹ ਤਿਆਰ। ਅਤੇ ਹੁਣ ਆਪਾਂ ਜੀ ਇਸ ਪੰਪ ਦੇ ਨਾਲ ਇਹਨਾਂ ਨੂੰ ਛਿੜਕ ਦਾਂਗੇ ਪਸ਼ੂਆਂ ਦੇ ਉੱਤੇ, ਗਾਵਾਂ 'ਤੇ, ਕਿਉਂਕਿ ਮੱਖੀ ਬਹੁਤ ਆ ਅਤੇ ਜਿਹੜੀ ਕਾਲੀ ਫਰਨੈਲ ਆ, ਇਹਦੇ ਨਾਲ ਮੱਖੀਆਂ ਜਿਹੜੀਆਂ ਉੱਡ ਜਾਂਦੀਆਂ ਅਤੇ ਫਿਰ ਧਾਰ ਕੱਢਣੀ ਜਿਹੜੀ ਉਹ ਸੌਖੀ ਰਹੂਗੀ। ਨਹੀਂ ਤਾਂ ਧਾਰ ਕੱਢਣੀ ਵੀ ਬਹੁਤ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਗਾਂ ਹਿੱਲਦੀ ਰਹਿੰਦੀ ਆ ਆਪਣੀ, ਉਹਨੂੰ ਕੀ ਕਹੀਦਾ, ਧਾਰ ਕੱਢਣੀ ਔਖੀ ਹੋ ਜਾਂਦੀ ਹੈ। ਅਤੇ ਇਸ ਕਰਕੇ ਆਪਾਂ ਇਹ ਛਿੜਕਾਂਗੇ। ਫਰਨੈਲ ਆਪਾਂ ਬਹੁਤ ਮਾਈਨਰ ਜਿਹੀ ਪਾਈ ਹੈ, ਜ਼ਿਆਦਾ ਪਾਣੀ ਪਾਇਆ ਤਾਂ ਜੋ ਉਹਦੀ ਫਰਨੈਲ ਦੀ ਸਮੈਲ ਦੇ ਨਾਲ ਹੀ ਉਹਨੂੰ ਕੀ ਕਹੀਦਾ ਉੱਡ ਜਾਣ ਮੱਖੀਆਂ ਅਤੇ ਧਾਰ ਕੱਢਣੀ ਸੌਖੀ ਰਹੇ। ਅਤੇ ਇਹ ਜੀ ਆਪਾਂ ਮੰਗੋ ਉੱਤੇ ਛਿੜਕ ਦਿੱਤਾ। ਅਤੇ ਹੁਣ ਆਪਾਂ ਇਹਨੂੰ ਦੂਜੀ ਸਾਈਡ 'ਤੇ, ਡਰ ਗਈ ਸੀ ਮੰਗੋ ਪਈ ਇਹ ਕੀ ਉਹਨੂੰ ਕੀ ਕਹੀਦਾ ਛਿੜਕਣ ਦਾ ਆ। ਅਤੇ ਚਲੋ ਜੀ, ਇਹ ਮਨੀ ਨੇ ਛਿੜਕ ਦਿੱਤੀ। ਅਤੇ ਮੱਖੀ ਮੱਛਰ ਦੋਨੇ ਹੈ ਹੀ ਬਹੁਤ ਆ ਅਤੇ ਸਾਰਾ ਗਰਮੀ ਆਈ ਹੋਈ। ਆਪਾਂ ਦੇਖਾਂਗੇ ਜੇ ਨਾ ਫਰਕ ਪੈਂਦਾ ਹੋਇਆ ਫਿਰ ਹੀ ਛਿੜਕਦੇ ਰਵਾਂਗੇ, ਪੱਖਾ ਵੀ ਲਾਵਾਂਗੇ ਉੱਦਾਂ ਜਲਦੀ। ਅਤੇ ਇੱਥੇ ਵੀ ਆਪਾਂ ਸਾਰੀ ਫਰਸ਼ 'ਤੇ ਵੀ ਛਿੜਕ ਦਾਂਗੇ। ਮੰਗੋ ਕਿੰਨੇ ਧਿਆਨ ਨਾਲ ਦੇਖਣ ਡਈ ਆ ਵੀ ਇਹ ਕੀ ਕਰਨ ਡਏ ਆ। ਅਤੇ ਇਸ ਤੋਂ ਬਾਅਦ ਜੀ ਗੰਗਾ ਦੀ ਵਾਰੀ, ਅਤੇ ਗੰਗਾ 'ਤੇ ਛਿੜਕਾਂਗੇ। ਗੰਗਾ ਨੂੰ ਉੱਦਾਂ ਇੰਨਾ ਫਰਕ ਨਹੀਂ ਪੈਂਦਾ, ਕਿਉਂਕਿ ਉਹ ਇੱਧਰ ਉੱਧਰ ਹਿੱਲਦੀ ਰਹਿੰਦੀ ਆ, ਟੱਪਦੀ ਰਹਿੰਦੀ ਆ ਅਤੇ ਮੱਖੀਆਂ, ਇੱਕ ਉਹਦੇ ਵਾਲ ਵੀ ਵੱਡੇ ਆ ਅਤੇ ਉਹਨੂੰ ਘੱਟੇ ਮੱਖੀਆਂ ਤੰਗ ਕਰਦੀਆਂ, ਮੰਗੋ ਨੂੰ ਜ਼ਿਆਦਾ ਤੰਗ ਕਰਦੀਆਂ ਮੱਖੀਆਂ, ਕਿਉਂਕਿ ਉਹਦੇ ਵਾਲ ਇੰਨੇ ਹੈ ਨਹੀਂ ਗੇ ਅਤੇ ਮੱਛਰ ਅਤੇ ਮੱਖੀ ਬਹੁਤ ਜ਼ਿਆਦਾ ਉਹਨੂੰ ਕੀ ਕਹੀਦਾ ਹੋ ਜਾਂਦਾ। ਅਤੇ ਇਹ ਆਪਾਂ ਜੀ ਹੁਣ ਗੰਗਾ 'ਤੇ, ਗੰਗਾ ਬੜੇ ਧਿਆਨ ਨਾਲ ਦੇਖਣ ਡਈ ਵੀ ਮਨਵੀਰ ਕੀ ਕਰਨ ਦਿਆ, ਅਤੇ ਗੰਗਾ 'ਤੇ ਛਿੜਕ ਦਾਂਗੇ। ਅਤੇ ਇਹਨੂੰ ਹੁਣ ਫੇਰ ਕਿਸੇ ਦਿਨ ਬਾਤ ਕਰਾਉਂਦੇ ਹਾਂ ਗੰਗਾ ਦੀ। ਮਨਵੀਰ ਦਾ ਵੀ ਨਹੀਂ ਟਾਈਮ ਲੱਗਦਾ, ਬਿਜ਼ੀ ਰਹਿੰਦਾ, ਹੋਰ ਕਈ ਕੰਮ ਹੁੰਦੇ ਆ ਜਿਹੜੇ, ਦਾਦੀ ਇਹਦੀ ਦੀ ਮੈਡੀਸਿਨ ਲੈਣ ਜਾਣਾ ਪੈਂਦਾ ਮਨੀ ਨੂੰ ਨਾਲ ਸ਼ਹਿਰ, ਅਤੇ ਕਈ ਵਾਰੀ ਬਾਬੇ ਦੀ ਦਵਾਈ ਲੈਣ ਜਾਣਾ ਪੈਂਦਾ, ਤਾਂ ਕਰਕੇ ਮਨਵੀਰ ਬਹੁਤ ਬਿਜ਼ੀ ਹੁੰਦਾ। ਅਤੇ ਇਹ ਛਿੜਕ ਦਿੱਤਾ ਸੀ ਜੀ ਆਪਾਂ ਗੰਗਾ 'ਤੇ ਵੀ, ਅਤੇ ਮੈਂ ਮਨੀ ਨੂੰ ਛੇੜਨ ਡਈ ਸੀ, ਮੈਂ ਕਿਹਾ ਕਰ ਹੁਣ ਆਪਾਂ ਆਪਣੇ 'ਤੇ ਵੀ ਛਿੜਕ ਲਈਏ, ਮੱਛਰ ਅਤੇ ਮੱਖੀ ਆਪਣੇ ਉੱਤੇ ਵੀ ਨਾ ਬੈਠੂਗੀ। ਮਜ਼ਾਕ ਕਰਨ ਡਈ ਸੀ ਇਹਦੇ ਨਾਲ। ਅਤੇ ਇਹ ਜੀ ਮੈਂ ਮੰਗੋ ਨੂੰ ਕਰਨ ਡਈ ਸੀ ਥੋੜ੍ਹਾ ਪਿਆਰ। ਬਹੁਤ ਸਿਆਣੀ ਆ ਸੱਚੀ, ਬਹੁਤ, ਮਤਲਬ ਕਿ ਜਿਹਨੂੰ ਕਹਿ ਦੋ ਨਾ ਠੰਡੀ ਵੀ ਆ ਅਤੇ ਵੈਸੇ ਵੀ ਉਹਨੂੰ ਕੀ ਕਹੀਦਾ ਚੰਗਾ ਲੱਗਦਾ ਮੈਨੂੰ ਇਹਨਾਂ ਦੇ ਕੋਲ ਆਉਣਾ ਅਤੇ ਇੱਥੇ ਆਪਣਾ ਜਿਹਨੂੰ ਕਹਿ ਤਾਂ ਟਾਈਮ ਸਪੈਂਡ ਕਰਨਾ ਇਹਨਾਂ ਦੇ ਵਿੱਚ, ਜਿੱਦਾਂ ਬਾਹਰ ਟਾਈਗਰ ਆ ਅਤੇ ਸਵੀਟੀ ਆ, ਚੰਗਾ ਲੱਗਦਾ। ਘਰੇ ਸਾਡਾ ਪੱਗੂ ਆ।
ਇੱਕ ਮਾਇੰਡ ਜਿਹੜਾ ਉਹ ਫਰੈਸ਼ ਜਿਹਾ ਹੋ ਜਾਂਦਾ ਅਤੇ ਦਿਮਾਗ ਜਿਹਨੂੰ ਕਹਿ ਦਿਉ ਮਾਇੰਡ ਮਤਲਬ ਕਿ ਟੈਨਸ਼ਨਾਂ ਤੋਂ ਜਾਂ ਹੋਰ ਉਦਾਸੀ ਤੋਂ ਡਾਇਵਰਟ ਹੋ ਜਾਂਦਾ। ਅਤੇ ਜੇ ਉਹਨੂੰ ਕੀ ਕਹੀਦਾ ਘਰੇ ਬੈਠੇ ਰਹੋ ਜਾਂ ਵਿਹਲੇ ਰਹੋ ਤਾਂ ਉਹ ਬਸ ਉਹ ਦਿਮਾਗ ਕਿਸੇ ਨਾ ਕਿਸੇ ਪਾਸੇ ਉਹਨੂੰ ਕੀ ਕਹੀਦਾ ਲੱਗਾ ਹੀ ਰਹਿੰਦਾ, ਕਿਉਂਕਿ ਮਨਵੀਰ ਦੇ ਡੈਡੀ ਦੇ ਬਾਹਰ ਜਾਣ ਕਰਕੇ ਅਤੇ ਉਹ ਹਰ ਇੱਕ ਨੂੰ ਪਤਾ ਹੀ ਆ ਵੀ ਇੰਨਾ ਟਾਈਮ ਉਹਨੂੰ ਕੀ ਕਹੀਦਾ, ਇੰਨਾ ਟਾਈਮ ਕੀ ਸਾਡੇ ਘਰ ਦੇ ਮੈਂਬਰ ਆ, ਕੋਈ ਵੀ ਘਰ ਦਾ ਮੈਂਬਰ ਕਿਤੇ ਜਾਂਦਾ, ਫੋਰਨ ਜਦੋਂ ਜਾਂਦਾ ਤਾਂ ਕਿੰਨਾ ਕਿੰਨਾ ਟਾਈਮ ਘਰ ਦੇ ਵਿੱਚ ਉਹਨੂੰ ਕੀ ਕਹੀਦਾ ਕੁਛ ਵੀ ਚੰਗਾ ਨਹੀਂ ਲੱਗਦਾ। ਸੋ ਇੱਦਾਂ ਵੀ ਮੈਨੂੰ ਹਜੇ ਤੱਕ ਵੀ ਕਈ ਵਾਰੀ ਬੜਾ ਉਹ ਮਹਿਸੂਸ ਹੁੰਦਾ ਵੀ ਮਨਵੀਰ ਦੇ ਡੈਡੀ ਚਲੇ ਗਏ ਅਤੇ ਉਹਨਾਂ ਨਾਲ ਰੌਣਕ ਬਹੁਤ ਹੁੰਦੀ ਆ ਘਰ 'ਚ। ਅਤੇ ਕੋਈ ਨਾ ਜਲਦੀ ਸਾਲ ਉਹਨੂੰ ਕੀ ਕਹੀਦਾ ਬੀਤੂਗਾ ਇਹ ਵਾਲਾ ਅਤੇ ਜਲਦੀ ਸਾਡੇ ਮੋਟੂ ਸੇਠ ਵਾਪਸ ਆਊਗੇ ਘਰ। ਅਤੇ ਬਸ ਇੱਕ ਇੱਕ ਦਿਨ ਮਤਲਬ ਕਿ ਇੱਦਾਂ ਲੰਘਾਈਦਾ ਹੁੰਦਾ, ਜਦੋਂ ਕਿ ਇਹਨਾਂ ਦੇ ਆਉਣ ਦਾ ਟਾਈਮ ਹੋ ਜਾਂਦਾ ਲਾਗੇ, ਫਿਰ ਤਾਂ ਦਿਨ ਜਿਹੜੇ ਉਹ ਲੰਘਦੇ ਹੀ ਨਹੀਂ ਹੁੰਦੇ, ਇੱਦਾਂ ਲੱਗੂਗਾ ਵੀ ਕਦੋਂ ਉਹਨੂੰ ਕੀ ਕਹੀਦਾ ਇਹ ਦਿਨ ਲੰਘਣ। ਅਤੇ ਇਸ ਵਾਰ ਪ੍ਰੋਮਿਸ ਕਰਕੇ ਗਏ ਆ ਕਿ ਮੈਂ ਸਾਲ ਪਿੱਛੋਂ ਆ ਜਾਣਾ, ਅਤੇ ਮੈਂ ਕਿਹਾ ਸਾਲ ਤੋਂ ਜ਼ਿਆਦਾ ਨਹੀਂ ਉਹਨੂੰ ਕੀ ਕਹੀਦਾ ਅਸੀਂ ਤੁਹਾਨੂੰ ਉੱਧਰ ਰਹਿਣ ਦੇਣਾ, ਸਾਲ ਪਿੱਛੋਂ ਵਾਪਸ ਫੇਰ ਦੁਬਾਰਾ ਘਰੇ ਆ ਜਾਇਓ। ਅਤੇ ਇਹ ਸੀ ਜੀ ਅੱਜ ਦੇ ਆਪਣੇ ਕੰਮਕਾਰ, ਆਪਣਾ ਅੱਜ ਦਾ ਵਲੋਗ। ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਘਰੇਲੂ ਵਲੋਗ ਵਧੀਆ ਲੱਗਦੇ ਆ, ਪਲੀਜ਼ ਸਾਨੂੰ ਸਪੋਰਟ ਕਰ ਦਿਓ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਤੇ ਹੋਰ ਵੀ ਜਿਨ੍ਹਾਂ ਨੂੰ ਇੱਦਾਂ ਦੇ ਵਲੋਗ ਦੇਖਣੇ ਪਸੰਦ ਆ ਘਰੇਲੂ, ਪਲੀਜ਼ ਉਹਨਾਂ ਨੂੰ ਚੈਨਲ ਜ਼ਰੂਰ ਸ਼ੇਅਰ ਕਰ ਦਿਆ ਕਰੋ। ਅਤੇ ਇਹ ਜੀ ਆਪਾਂ ਹੁਣ ਹੌਲੀ ਹੌਲੀ ਕੱਢ ਲੈਂਦੇ ਹਾਂ ਜੀ ਮੰਗੋ ਦੀ ਧਾਰ। ਅਤੇ ਹੁਣ ਮੰਗੋ ਅੱਜ ਥੋੜ੍ਹੀ ਟਿਕ ਕੇ ਖੜ੍ਹੀ ਹੋਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।